ਹਾਂਜੀ, ਹੋਰ ਕੀ ਹਾਲ ਚਾਲ ਆ ਸਾਰੇ ਵੀਰ ਭਰਾਵਾਂ ਦਾ? ਸਾਰੇ ਵੀਰ ਭਰਾ ਵਧੀਆ ਹੋਣਗੇ ਤੇ ਕਬੂਤਰ ਵੀ ਸਾਰਿਆਂ ਦੇ ਭਰਾਵਾਂ ਦੇ ਵਧੀਆ ਹੋਣਗੇ ਤੇ ਘਰ ਪਰਿਵਾਰ ਵੀ ਸਾਰੇ ਵੀਰ ਭਰਾਵਾਂ ਦੇ ਵਧੀਆ ਹੋਣਗੇ। ਤੇ ਲਓ ਜੀ, ਇੱਕ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ ਆ ਗਏ ਹਾਂ। ਸਾਰੇ ਭਰਾਵਾਂ ਨੂੰ ਦਿਖਾਉਣ ਲੱਗੇ ਹਾਂ ਅੱਜ ਆਪਾਂ ਜਿਹੜੇ ਨਵੇਂ ਬੱਚੇ ਆਪਣੇ ਹਨਾ, ਉਹਨਾਂ ਨੂੰ ਆਪਾਂ ਤੀਜੇ ਖੁੱਡੇ ਦੇ ਵਿੱਚ ਕਰਨ ਲੱਗੇ ਹਾਂ। ਤੇ ਪਹਿਲਾਂ ਆਪਾਂ ਲਾ ਲਈਏ ਆਪਣੇ ਆਹ ਲਾ ਲੈਂਦੇ ਪਰਦੇ, ਕਿਉਂਕਿ ਤੁਹਾਨੂੰ ਪਤਾ ਠੰਡ ਬਹੁਤ ਆ, ਹੁਣ ਧੁੱਪ ਜਿਹੀ ਨਿਕਲਣ ਲੱਗ ਗਈ ਆ। ਹੁਣ ਆਪਾਂ ਸੁਬਾਹ ਸੁਬਾਹ ਆਪਾਂ ਲਾ ਦਈਦੇ ਆ, ਠੀਕ ਹੈ। ਬਾਕੀ ਆ ਕਮਰਾ ਬਹੁਤ ਨਿੱਘਾ ਹੋਣ ਲੱਗ ਗਿਆ ਹੁਣ, ਇਹਦੇ ਕਾਰਨ ਮਤਲਬ ਠੰਡ ਨਹੀਂ ਅੰਦਰ ਜਾਂਦੀ ਹਨਾ। ਤੇ ਪਹਿਲਾਂ ਆਪਾਂ ਸਾਰੇ ਆ ਲਾ ਲੈਂਦੇ ਆ ਪਰਦੇ ਤੇ ਫਿਰ ਤੁਹਾਨੂੰ ਕਰਾਉਣੇ ਆ ਬੱਚਿਆਂ ਦਾ ਸ਼ੌਂਕ। ਤੇ ਫਿਰ ਜਿਹੜੇ ਆਪਾਂ ਬੱਚੇ ਆਪਾਂ ਤੀਜੇ ਖੁੱਡੇ 'ਚ ਛੱਡਣੇ ਆ, ਠੀਕ ਹੈ, ਉਹ ਬੱਚਿਆਂ ਦਾ ਵੀ ਸ਼ੌਂਕ ਕਰਾਉਣੇ ਆ। ਤੇ ਜਿਹੜੇ ਆਪਣੇ ਲਾਡੀ ਭਰਾ ਤੋਂ ਤਿੰਨ ਕਬੂਤਰ ਆਪਾਂ ਲੈਣ ਗਏ ਸੀ ਰਾਤ ਨੂੰ, ਠੀਕ ਆ, ਆਪਾਂ ਸ਼ਾਰਟ ਵੀਡੀਓ ਪਾਤੀ ਸੀ ਯਾਰ, ਆਪਣੇ ਤੋਂ ਨਾ ਲੌਂਗ ਵੀਡੀਓ ਫਿਰ ਨਹੀਂ ਬਣਨੀ ਹਨਾ, ਫਿਰ ਤੁਹਾਨੂੰ ਪਤਾ ਲੇਟ ਬਹੁਤ ਹੋ ਗਏ ਸੀ ਰਾਤ ਨੂੰ। ਤੇ ਫਿਰ ਆਪਾਂ ਇੱਕ ਵਾਰੀ ਪਰਦੇ ਪੁਰਦੇ ਲਾਉਣੇ ਤੇ ਬਾਕੀ ਤੁਹਾਨੂੰ ਸ਼ੌਂਕ ਕਰਾਉਣਾ, ਠੀਕ ਹੈ, ਤਿੰਨ ਕਬੂਤਰਾਂ ਦਾ। ਲਓ ਜੀ, ਆਪਾਂ ਪਰਦੇ ਤਿੰਨਾਂ ਖੁੱਡਿਆਂ ਤੋਂ ਲਾਤੇ ਆ, ਹੁਣ ਧੁੱਪ ਸਿੱਧੀ ਖੁੱਡੇ 'ਚ ਹੀ ਜਾਊਗੀ ਇਹਨਾਂ ਦੇ, ਠੀਕ ਹੈ। ਤੇ ਬਾਕੀ ਜਿਹੜੇ ਆਪਾਂ ਬੱਚੇ ਅਲੱਗ ਕਰਨੇ ਆ, ਉਹ ਤੁਹਾਨੂੰ ਦਿਖਾ ਦਿੰਨਾ ਕਿਹੜੇ ਆ। ਇੱਕ ਤਾਂ ਆਹ ਬੈਠਾ, ਦੋ, ਇੱਕ ਆਪਣਾ ਰੱਤਾ ਬੱਚਾ ਜਿਹਾ ਥੋੜ੍ਹਾ ਜਿਹਾ, ਬਾਕੀ ਉਹ ਬੈਠਾ ਵਾ, ਤੇ ਇੱਕ ਆਹ ਬੱਚਾ ਬੈਠਾ, ਇੱਕ ਉਹ ਬੈਠਾ ਉਹ ਸਾਹਮਣੇ ਵਾਲਾ, ਤੇ ਚਾਰ ਹੋ ਗਏ। ਤੇ ਜਿਹੜੇ ਆਪਾਂ ਲਾਡੀ ਤੋਂ ਕਬੂਤਰ ਲਿਆਏ, ਇੱਕ ਉਹ ਦਿਖਾ ਦਿੰਨੇ ਆ। ਬਾਕੀ ਧੁੱਪ ਜਿਹੀ ਵੀ ਅੱਜ ਨਿਕਲੀ ਆ, ਦੇਖ ਲੈਂਦੇ ਆ, ਬੱਚੇ ਬੁੱਚੇ ਛਤਰੀ ਤੇ ਬਿਠਾ ਜਾਂਦੇ ਆ ਅੱਜ ਹਨਾ। ਇੱਕ ਮਿੰਟ, ਪਹਿਲਾਂ ਫਿਰ ਬੱਚੇ ਤੁਹਾਨੂੰ ਦਿਖਾ ਦਈਏ, ਫਿਰ ਇਹਨਾਂ ਨੂੰ ਆਪਾਂ ਉੱਧਰ ਛੱਡ ਦਾਂਗੇ ਤੀਜੇ ਖੁੱਡੇ ਦੇ ਵਿੱਚ। ਨਾਲੇ ਜਿਹੜੇ ਆਪਾਂ ਪਹਿਲਾਂ ਬੱਚੇ ਛੱਡੇ ਸੀ, ਉਹ ਵੀ ਦਿਖਾ ਦਾਂਗੇ ਤੁਹਾਨੂੰ ਹਨਾ ਮਾੜੇ ਮੋਟੇ, ਤੇ ਬਾਕੀ ਸਾਰਿਆਂ ਨੇ ਵੇਖੇ ਹੀ ਹੋਣਗੇ। ਬਾਕੀ ਪਹਿਲਾਂ ਆਹ ਬੱਚਿਆਂ ਦਾ ਕਰੀਏ, ਇਹਨਾਂ ਨੂੰ ਸ਼ਿਫਟ ਉੱਧਰ ਕਰ ਦਿੰਨੇ ਇੱਕ ਵਾਰੀ, ਜਿਹੜੇ ਚਾਰ ਬੱਚੇ ਹੈਗੇ ਆਪਣੇ ਕੋਲੇ, ਤੇ ਬਾਕੀ ਉਹਨਾਂ ਦਾ ਵੀ ਸ਼ੌਂਕ ਕਰਾਵਾਂਗੇ ਜਿਹੜੇ ਆਪਾਂ ਲੈ ਕੇ ਆਏ ਸੀ ਲਾਡੀ ਤੋਂ। ਆ ਵੀ ਮੋਜਾ ਡੱਕੇ ਤੇ ਪੈਰ ਤੇ। ਤੇ ਪਹਿਲਾਂ ਆਪਾਂ ਬੱਚੇ ਛੱਡਦੇ ਆਂ, ਠੀਕ ਹੈ, ਫਿਰ ਤੁਹਾਨੂੰ ਪੂਰੇ ਪ੍ਰੋਪਰ ਦਿਖਾਉਣਾ ਬੱਚੇ। ਤੇ ਲਓ ਜੀ, ਜਿਹੜੇ ਆਪਾਂ ਬੱਚੇ ਛੱਡਣੇ ਆ ਹਨਾ, ਉਹ ਕਬੂਤਰਾਂ ਦਾ ਬੱਚਿਆਂ ਦਾ ਆਪਾਂ ਪਹਿਲਾਂ ਸ਼ੌਂਕ ਕਰਾ ਦਾਂਗੇ। ਜਿਹੜੇ ਆਪਾਂ ਛੱਡਣੇ, ਫਿਰ ਆਪਾਂ ਇਹਨਾਂ ਨੂੰ ਛੱਡ ਦਾਂਗੇ, ਠੀਕ ਹੈ। ਤੁਹਾਨੂੰ ਦਿਖਾ ਦਿੰਨੇ ਇੱਕ ਵਾਰੀ। ਆਹ ਬੱਚਾ ਦੇਖ ਲਓ ਰੱਤਾ ਆਪਣਾ, ਇਹ ਆਪਣੇ ਹੈਗਾ ਡੱਬੇ ਕਬੂਤਰ ਦਾ, ਜਿਹੜਾ ਚਿੱਟੀਆਂ ਅੱਖਾਂ ਦਾ ਸੀਗਾ, ਉਹਦਾ ਬੱਚਾ ਵਾ, ਠੀਕ ਹੈ। ਇਹਦੀਆਂ ਨੌਂਦਰਾਂ ਦਿਖਾ ਦੇ, ਚਿੱਟੀਆਂ ਅੱਖਾਂ ਦਾ, ਠੀਕ ਹੈ। ਤੇ ਇਹਦਾ ਮੈਂ ਭਾਈ ਵੀ ਲੈ ਕੇ ਆਉਣਾ, ਇਹਦਾ ਭਰਾ ਜਿਹੜਾ ਹੈਗਾ ਵਾ, ਉਹ ਵੀ ਦਿਖਾਉਣਾ ਤੁਹਾਨੂੰ। ਇਹਦਾ ਭਰਾ ਵਾ, ਠੀਕ ਹੈ, ਆਹ ਵਾਲਾ। ਇਹ ਪਿਓ ਤੇ ਗਿਆ ਵਾ, ਠੀਕ ਹੈ। ਆਹ ਦੇਖ ਲਓ, ਪਿਓ ਪਹਿਲਾਂ ਉਹਦਾ ਐਵੇਂ ਦਾ ਸੀਗਾ, ਝਾੜ ਪੈ ਕੇ ਫਿਰ ਉਹ ਡੱਬਾ ਬਣ ਗਿਆ ਸੀਗਾ। ਇਹ ਵੀ ਬਣ ਜੂਗਾ ਹੌਲੀ ਹੌਲੀ। ਬਾਕੀ ਇਹਦੀਆਂ ਨੌਂਦਰਾਂ ਵੀ ਦੇਖ ਹੀ ਲਓ। ਇਹ ਵੀ ਚਿੱਟੀਆਂ ਅੱਖਾਂ ਦਾ ਹੀ ਆ, ਇਹ ਵੀ ਦਿਖਾ ਦੇ। ਦੋਨੇ ਅੱਖਾਂ ਚਿੱਟੀਆਂ ਹੀ ਆ ਇਹਦੀਆਂ। ਬਸ ਹੁਣ ਛਤਰੀ ਤੇ ਬਿਠਾ ਬਠੂ ਦਈਦੇ ਆ। ਇਹ ਜਿਹੜੇ ਆ ਹੋਣ ਵਾਲੇ, ਜਿਹੜੇ ਆਪਾਂ ਉੱਧਰ ਛੱਡਣੇ ਆ, ਬਾਕੀ ਉਹ ਛਤਰੀ ਤੇ ਉੱਡ ਕੇ ਬਹਿ ਜਾਂਦੇ ਜਿਹੜੇ ਆਪਾਂ ਪਹਿਲਾਂ ਤੀਜੇ ਖੁੱਡੇ ਦੇ ਵਿੱਚ ਛੱਡਿਆ, ਠੀਕ ਹੈ। ਤੇ ਦੋ ਬੱਚੇ ਰਹਿ ਗਏ, ਉਹ ਵੀ ਦਿਖਾਉਣਾ ਤੁਹਾਨੂੰ, ਠੀਕ ਹੈ।
ਤੇ ਲਓ ਜੀ, ਆਹ ਦੋ ਬੱਚੇ ਆ ਰਹੇ, ਠੀਕ ਹੈ। ਇਹ ਦੋਨੇ ਭਰਾ ਵਾ ਵੀ, ਇਹ ਵੀ ਚਿੱਟੀਆਂ ਦੀ ਆ। ਇਹ ਆਪਣਾ ਜਿਹੜਾ ਰੱਤਾ ਕਬੂਤਰ ਹਨਾ, ਸੁਰਮੇ ਰੰਗਾ, ਇਹ ਉਹਦੇ ਜਿਹੜੇ ਬੱਚੇ ਮੰਨ ਲਓ ਉੱਚੇ ਆਪ ਉੱਚਾ ਉੱਡਦਾ ਤੇ ਥੋੜਾ ਜਿਹਾ ਸਾਈਡ ਤੇ ਉੱਡਦਾ ਹਨਾ, ਪਿੰਡ ਤੋਂ ਥੋੜਾ ਜਿਹਾ ਹੋ ਕੇ, ਇਹ ਉਹਦੇ ਬੱਚੇ ਆ, ਠੀਕ ਹੈ। ਮਤਲਬ ਇਹ ਵੀ ਬੜਾ ਤੰਗ ਕਰਦੇ ਕਈ ਵਾਰ, ਛਤਰੀ ਤੋਂ ਉੱਤਰ ਆਉਂਦੇ ਨਾ ਵੀ, ਤੇ ਕਾਲਾ ਖੰਭ ਇਹਦੇ ਵੀ ਇੱਧਰ, ਬਾਕੀ ਚਿੱਟਾ, ਬਾਕੀ ਲਾਲ ਲਾਲ ਭਾਫ ਮਾਰਦੀ ਆ। ਇਹ ਬੜਾ ਤੰਗ ਕਰਦਾ। ਓਏ ਰੁਕ ਜਾ ਭੈਣ ਚੋ। ਨਹੀਂ ਪਤਾ ਨਹੀਂ ਹੁਣ ਕੀ ਕਰਕੇ ਦਿਖਾਉਣਗੇ ਐਤਕੀ। ਬਾਕੀ ਇਹਦੀਆਂ ਨੌਂਦਰਾਂ ਵੀ ਦੇਖ ਹੀ ਲਓ, ਚਿੱਟੀਆਂ ਅੱਖਾਂ ਦਾ ਇਹ ਵੀ। ਇੱਕ ਆਹ ਦਿਖਾ ਦੇ ਇਹਨੇ, ਆਹ ਦਿਖਾ ਦੇ। ਖਰਾਬ ਜ਼ਿਆਦਾ ਆ ਵਾ ਇਹਨਾਂ ਇਹ ਦੋਨਾਂ ਚੋਂ ਜਿਹੜਾ ਹੈਗਾ। ਇਹਦੇ ਇੱਧਰਲਾ ਵੀ ਪੱਲਾ ਦੇਖ ਹੀ ਲਓ। ਬਸ ਸੇਮ ਡਿੱਟੋ ਕੱਢੀ ਜਾਂਦੇ ਐਤਕੀ ਯਾਰ ਬੱਚੇ, ਬਸ ਹੋਰ ਕੋਈ ਚੱਕਰ ਨਹੀਂਗਾ। ਤੇ ਬਾਕੀ ਹੁਣ ਵੇਖਦੇ ਆ ਕੀ ਉੱਡਦੇ ਉੱਡਦੇ ਆ। ਤੇ ਬਾਕੀ ਜਿਹੜਾ ਮੁੰਡਾ ਉਹ ਇੱਕ ਅੱਧਾ ਤਾਂ ਕੱਢ ਹੀ ਦਿੰਦਾ ਰੋਜ਼ ਹਨਾ। ਤੇ ਕੱਲ ਬੱਚੇ ਉਡਵਾਏ ਸੀ ਉਹਦੇ ਤੋਂ, ਤੇ ਉਹ ਆਪਣਾ ਇੱਕ ਬੱਚਾ ਨਹੀਂ ਆਇਆ ਵਾਪਸ, ਹੁਣ ਐ ਨਹੀਂ ਪਤਾ ਕਿੱਧਰ ਜਾ ਵੜਿਆ। ਬਾਕੀ ਦੇਖਦੇ ਆ ਸ਼ਾਮ ਤੀਕ ਕੀ ਬਣਦਾ ਉਹਦਾ ਬੱਚੇ ਦਾ। ਤੇ ਇਹਨਾਂ ਨੂੰ ਹੁਣ ਆਪਾਂ ਉਧਰ ਛੱਡ ਦਿੰਦੇ ਆ, ਠੀਕ ਆ। ਚਾਰੇ ਬੱਚਿਆਂ ਨੂੰ ਆਪਾਂ ਤੀਜੇ ਖੁੱਡੇ ਦੇ ਵਿੱਚ ਛੱਡ ਦਿੰਦੇ ਆ। ਤੇ ਫਿਰ ਜਿਹੜੇ ਆਪਾਂ ਪਹਿਲਾਂ ਛੱਡੇ ਸੀ ਉਹ ਤੇ ਬੱਚਿਆਂ ਦਾ ਸ਼ੌਂਕ ਕਰਾਉਣੇ ਆ, ਫਿਰ ਜਿਹੜੇ ਆਪਾਂ ਨਵੇਂ ਕਬੂਤਰ ਦਿਖਾਉਣੇ ਉਹ ਵੀ ਦਿਖਾ ਦਿੰਦੇ ਆ, ਠੀਕ ਆ। ਲਓ ਜੀ, ਆਪਾਂ ਚਾਰੇ ਬੱਚੇ ਪਾਲੇ ਆ, ਬੱਚੇ ਜਿਹੜੇ ਆਪਣੇ ਸੀਗੇ ਚਾਰੇ। ਇਹ ਹੋਰ ਤਾਂ ਕੋਈ ਆਪਣੇ ਮੰਨ ਲਓ ਛੋਟੇ ਆ ਜ਼ਿਆਦੇ, ਵੱਡੇ ਹੈ ਨਹੀਂਗੇ। ਇਹ ਹੈਗੇ ਆ ਮਤਲਬ ਉੱਡ ਕੇ ਡੰਡਿਆਂ ਤੇ ਬੈਠ ਸਕਦੇ ਆ, ਆਪਾਂ ਇਹਨਾਂ ਨੂੰ ਹੋਰ ਕੱਢਦੇ। ਬਾਕੀ ਆਪਾਂ ਪਹਿਲਾਂ ਵੀ ਛੱਡੇ ਹੋਏ ਸੀਗੇ, ਇਹ ਚਾਰ ਬੱਚੇ ਰਹਿ ਗਏ ਸੀ, ਮਤਲਬ ਛੋਟੇ ਸੀ ਉਦੋਂ, ਠੀਕ ਹੈ। ਹੁਣ ਇਹ ਵੀ ਥੋੜੇ ਜਿਹੇ ਵਾਹਵਾ ਹੋ ਗਏ, ਉੱਡਣ ਯੋਗ ਹੋ ਗਏ ਆ। ਇਹਨਾਂ ਨੂੰ ਆਪਾਂ ਇੱਦਾਂ ਛੱਡ ਦਿੰਦੇ ਆ। ਮੰਨ ਲਓ ਹੁਣ ਜ਼ਿਆਦੇ ਬੱਚਿਆਂ 'ਚ ਨਾ ਹੀ ਮਤਲਬ ਠੰਡ ਲੱਗੂਗੀ ਇਹਨਾਂ ਨੂੰ ਜ਼ਿਆਦੇ ਕਬੂਤਰਾਂ 'ਚ। ਹੁਣ ਆਹ ਦੇਖ ਲਓ, ਆਪਣੇ ਬੱਚੇ ਸਾਰੇ ਉਡਾਉਣ ਵਾਲੇ ਆ, ਸਾਰੇ ਦਿਖਾ ਦੇ। ਮੰਨ ਲਓ ਜੇ ਆਪਾਂ ਬਾਜ਼ੀਆਂ ਅਗਲੀਆਂ ਛੱਡਾਂਗੇ, ਸਾਰੇ ਆਪਾਂ ਉਡਾਉਣ ਵਾਲੇ ਹੀ ਰੱਖਾਂਗੇ। ਬਾਕੀ ਦੋ ਤਿੰਨ ਕਬੂਤਰੀਆਂ ਹੈਗੀਆਂ ਵੱਡੀਆਂ, ਉਹ ਆਪਣੇ ਲਾਡੀ ਭਰਾ ਨੇ ਦਿੱਤੀਆਂ ਸੀਗੀਆਂ, ਉਹ ਨਹੀਂ ਆਪਾਂ ਉਡਾਉਣੀਆਂ। ਬਾਕੀ ਆਪਣੀਆਂ ਕਬੂਤਰੀਆਂ ਜਿਹੜੀਆਂ ਹੈਗੀਆਂ, ਬੱਚੇ ਜਿਹੜੇ ਹੈਗੇ ਆ, ਉਹ ਆਪਾਂ ਉਡਾਵਾਂਗੇ, ਠੀਕ ਆ। ਇਹ ਸਾਰੇ ਉਡਾਉਣ ਵਾਲੇ ਹੀ ਐ ਐਤਕੀ। ਤੇ ਬਾਕੀ ਇਹ ਚਾਰ ਬੱਚੇ ਆ ਰਹੇ, ਇਹਨਾਂ ਨੂੰ ਵੀ ਆਪਾਂ ਛੱਡਦੇ ਵਿੱਚ। ਚਲੋ ਜੀ, ਇਹ ਤਾਂ ਆਪਣੇ ਆਪ ਹੀ ਜਾਂਦੇ ਪਏ ਹੁਣ। ਇੱਕ ਮਿੰਟ ਰੁਕ ਜਾ, ਇਹ ਆ ਦੇਖੀ ਹੁਣ ਜਾਂਦੇ। ਬਸ ਹੁਣ ਆਪਦੀ ਥਾਂ ਥੂੰ ਬਣਾ ਲੈਣ ਜਾ ਕੇ ਵੀ ਜਿੱਥੇ ਜਿੱਥੇ ਬਹਿਣਾ ਵਾ। ਬਸ ਐਂ ਹੁਣ ਦਾਣਾ ਪਾਣੀ ਆਪ ਵਧੀਆ ਖਾ ਲੈਣ, ਹੋਰ ਕੋਈ ਚੱਕਰ ਨਹੀਂ। ਨਹੀਂ ਤੇ ਕਈ ਵਾਰ ਬੱਚੇ ਆਪ ਦਾਣਾ ਨਹੀਂ ਖਾਂਦੇਗੇ ਤੇ ਥੋੜੇ ਜਿਹੇ ਸੁੱਕ ਜਾਂਦੇ ਆ, ਬਿਮਾਰ ਹੋ ਜਾਂਦੇ ਆ। ਚੱਲ ਚੱਲ ਤੂੰ ਵੀ ਤਾਂ ਹੀ ਕਰ। ਤੇ ਹੁਣ ਜਿਹੜੇ ਆਪਾਂ ਪਹਿਲਾਂ ਦੋ ਤਿੰਨ ਬੱਚੇ ਛੱਡੇ ਆ, ਉਹ ਦਿਖਾ ਦਿੰਨੇ ਇੱਕ ਵਾਰੀ। ਇੱਕ ਮਿੰਟ ਰੁਕ ਜਾਓ, ਪਹਿਲਾਂ ਪਹਿਲਾਂ ਲਿਆ ਕੇ ਆਈਏ ਬੱਚਾ। ਤੇ ਲਓ ਜੀ, ਆਹ ਬੱਚੇ ਆ ਜਿਹੜੇ ਆਪਾਂ ਪਹਿਲਾਂ ਛੱਡੇ ਹੋਏ ਸੀਗੇ। ਇਹ ਬੱਚੇ ਬਹੁਤ ਵਧੀਆ ਉੱਡੀ ਗਏ ਆ। ਕੱਲ ਵੀ ਬਹੁਤ ਵਧੀਆ ਉੱਡੇ ਆ, ਜਿੱਦਣ ਮੈਂ ਘਰੇ ਸੀ ਉਦਣ ਵੀ ਬਹੁਤ ਵਧੀਆ ਉੱਡੇ ਆ। ਕੱਲ ਦਾ ਪਤਾ ਨਹੀਂ ਕਿੰਨਾ ਟਾਈਮ ਉੱਡੇ ਆ, ਬਾਕੀ ਜਿੱਦਣ ਮੈਂ ਘਰੇ ਸੀ ਉਦਣ ਇਹ 3 ਘੰਟੇ ਉੱਡ ਗਏ ਸੀਗੇ ਬੱਚੇ ਆਪਣੇ, ਠੀਕ ਹੈ। ਤੇ ਭੜਕਾ ਕੇ ਆਪਾਂ ਛਤਰੀ ਤੋਂ ਬਿਠਾ ਲਏ ਸੀਗੇ। ਇੱਕ ਆਹ ਵਾਲਾ ਸੀ, ਇੱਕ ਆਹ ਵਾਲਾ ਬੱਚਾ ਆ ਵਾ। ਇਹ ਜਿਹਦੇ ਪੈਰ ਤੇ ਡੱਕੇ ਸੀ ਮਾੜੇ ਮਾੜੇ, ਹੁਣ ਤਾਂ ਇਹਦੇ ਹੈ ਨਹੀਂਗੇ, ਝਾੜ ਜਿਹਾ ਪੈ ਗਿਆ ਮਤਲਬ। ਇਹ ਕਾਲੀਆਂ ਅੱਖਾਂ ਦਾ ਕਬੂਤਰ ਆ ਜਿਹੜਾ ਆਪਣਾ, ਤੇ ਕਬੂਤਰੀ ਆ, ਉਹਦਾ ਬੱਚਾ ਵਾ।
ਇਹਦੇ ਹੁਣ ਦੋ ਭਰਾ ਇਹਦੇ ਹੋਰ ਆ, ਠੀਕ ਹੈ। ਤੇ ਇਹਨੂੰ ਦੇਖ, ਇਹ ਵੀ ਬਹੁਤ ਵਧੀਆ ਉੱਡਦਾ ਪਿਆ, ਬੜਾ ਇਹ ਤੇ ਚਿੱਟੀ ਤੇ ਕਾਲੀ ਅੱਖ ਦਾ, ਠੀਕ ਹੈ। ਇੱਕ ਇਹਦੇ ਨਾਲ ਦਾ ਹੋਰ ਦਿਖਾਉਣੇ ਆ, ਉਹ ਇਹਦਾ ਭਰਾ ਦਿਖਾਉਣੇ ਜਿਹੜਾ ਆਪਾਂ ਦਿੱਤਾ ਆ। ਇਹਦਾ ਕਿੱਧਰ ਜਾ ਰਿਹਾ ਆ ਬੈਠਾ, ਇਹ ਆ ਬਾਈ ਆ ਰਿਹਾ। ਇਹਨੂੰ ਮਾੜਾ ਜਿਹਾ ਝਾੜ ਪੈ ਗਿਆ ਸੀਗਾ। ਇਹ ਵੀ ਬਹੁਤ ਵਧੀਆ ਉੱਡਦਾ ਪਿਆ, ਤਿੰਨੇ ਉੱਚੇ ਬਹੁਤ ਉੱਡਦੇ ਆ, ਠੀਕ ਹੈ। ਬਾਕੀ ਜੇ ਇੱਕ ਆਪਾਂ ਏਦਾਂ ਇੱਕ ਅੱਧਾ ਨਾਲ ਵੱਡਾ ਉਡਾ ਦਈਏ, ਮੈਂ ਤਾਂ ਵੱਡਾ ਤਾਂ ਨਹੀਂ ਉਡਾਉਂਦਾ, ਜੇ ਮੈਨੂੰ ਐ ਨਾ ਵਾਪਸ ਨਾ ਜੇ ਆਏ ਜਾਂ ਬੱਚੇ ਸ਼ਾਮ ਤੱਕ ਬੈਠੇ ਨਾ, ਨਾਲੇ ਵੱਡਾ ਵੀ ਕੱਢ ਲਾਂਗੇ, ਨਾਲੇ ਆਪਾਂ ਬੱਚੇ ਵੀ ਕੱਢ ਲਾਂਗੇ। ਇੱਕ ਤੇ ਜਿੰਨਾ ਆਪਦੇ ਕਪੈਸਿਟੀ ਨਾਲ ਜਿੰਨਾ ਵੀ ਉੱਡ ਸਕਦੇ ਆ, ਮੰਨ ਲਾ 2 ਘੰਟੇ ਉੱਡਣਾ, ਘੰਟਾ ਉੱਡਣਾ, ਆਪਾਂ ਨੂੰ ਕੋਈ ਲੋੜ ਨਹੀਂ ਹਨਾ, ਜਿੰਨਾ ਮਰਜ਼ੀ ਉੱਡਣਾ। ਜਦੋਂ ਲੋੜ ਪਈ ਆਪਾਂ ਵੱਡੇ ਛੱਡ ਦਾਂਗੇ ਨਾਲ ਹਨਾ। ਤੇ ਬਾਕੀ ਇੱਕ ਆਹ ਬੱਚਾ ਵਾ ਵੱਡਾ, ਦੇਖ ਲਓ, ਇਹਦੇ ਨਾਲ ਦਾ ਥੋੜਾ ਬੱਚਾ ਬਿਮਾਰ ਹੋ ਗਿਆ, ਇੱਕ ਭਰਾ ਇਹਦਾ ਹੋ ਰਿਹਾ। ਮੰਨ ਲਓ ਜਦੋਂ ਆਪਾਂ ਇੱਧਰਲੇ ਖੁੱਡੇ 'ਚ ਛੱਡਿਆ ਸੀ ਨਾ, ਇਹ ਉਦੋਂ ਥੋੜਾ ਜਿਹਾ ਘੱਟ ਖਾਣ ਲੱਗ ਬਿਮਾਰ ਹੋ ਗਿਆ, ਪਰ ਇਹਦੀ ਦਵਾਈ ਚੱਲੀ ਜਾਂਦੀ, ਹੁਣ ਸੈੱਟ ਹੋ ਗਿਆ ਅੱਗੇ ਨਾਲੋਂ ਪੂਰਾ। ਬਾਕੀ ਹੈ ਤਾਂ ਸੇਮ ਤੋਂ ਬੱਚੇ ਆ। ਬਾਕੀ ਉਹ ਜ਼ਿਆਦਾ ਪਤਲਾ ਸੀਗਾ, ਛਤਰੀ ਤੋਂ ਵੀ ਛਤਰੀ ਤੇ ਉੱਡ ਕੇ ਬੈਠ ਜਾਂਦਾ ਸੀ, ਪਰ ਉੱਡਦਾ ਨਹੀਂ ਸੀਗਾ। ਇਹ ਵੀ ਕੱਲ੍ਹ ਉਡਾਇਆ ਸੀ, ਮਤਲਬ 4-5 ਗੇੜੇ ਕੱਢੇ ਆ ਤੇ ਫਿਰ ਛਤਰੀ ਤੇ ਬਹਿ ਗਿਆ ਸੀਗਾ। ਇਹਨੂੰ ਵੀ ਵੇਖਾਂਗੇ ਜਿੱਦਣ ਮੈਂ ਆਪ ਘਰੇ ਰਿਹਾ ਉਦਣ ਉਡਾਵਾਂਗੇ ਹੁਣ ਬੱਚੇ ਸਾਰੇ, ਕਿਉਂਕਿ ਉਹ ਜਵਾਕ ਕੱਢ ਦਿੰਦਾ, ਇੱਕ ਅੱਧਾ ਤਾਂ ਕੱਢ ਹੀ ਦਿੰਦਾ ਮਤਲਬ ਹਨਾ ਰੋਜ਼। ਜਾਂ ਮੰਨ ਲਓ ਆਪਾਂ ਉਹ 4-5 ਉਡਾਉਂਦਾ ਵਾ, ਇੱਕ ਅੱਧਾ ਕੱਢ ਜਾਂਦਾ ਉਹ। ਜਿਹੜਾ ਇਹਦੇ ਨਾਲ ਦਾ ਬੱਚਾ ਸੀ ਵਿਚਾਲੜੇ ਖੁੱਡੇ ਵਾਲਾ, ਉਹਦੇ ਮੰਨ ਲਓ ਉੱਥੇ ਡੱਬ ਜਿਹਾ ਸੀ ਮਾੜਾ ਜਿਹਾ ਹਨਾ, ਉਹ ਵੀ ਬੱਚਾ ਕੱਢਤਾ। ਤੇ ਆਹ ਬੱਚਾ ਹੁਣ ਇੱਕ ਰਹਿ ਗਿਆ ਆਪਣੇ ਕੋਲੇ ਕਾਲੀ ਪੂਛ ਦਾ, ਉਹ ਹੁਣ ਐ ਨਹੀਂ ਪਤਾ ਆਊਗਾ ਤੇ ਨਹੀਂ ਆਉਂਦਾ। ਬਾਕੀ ਆਪਾਂ ਬੱਚੇ ਪਾ ਦਾਂਗੇ ਪਿੰਜਰੇ ਦੇ ਵਿੱਚ, ਜੇ ਆਉਣਾ ਇਸ ਕੀ ਪਤਾ ਦੇਖ ਕੇ ਆਈ ਜਾਵੇ ਹਨਾ, ਜੇ ਉੱਡਦਾ ਉੱਡਦਾ ਕਿਸੇ ਸਾਈਡ ਤੇ। ਬਾਕੀ ਹੁਣ ਆਪਣਾ ਇੱਕ ਅੱਧਾ ਬੱਚਾ ਰਹਿ ਗਿਆ, ਉਹ ਕਿਹੜਾ ਰਹਿ ਗਿਆ ਹੁਣ ਆਪਣਾ? ਆ ਵੀ ਹੋ ਗਿਆ, ਨਹੀਂ ਆਹ ਹੋ ਗਿਆ, ਹਾਂ ਇਹ ਵੀ ਹੋ ਗਿਆ। ਬਾਕੀ ਲਗਭਗ ਸਾਰੇ ਹੋ ਗਏ ਆਪਣੇ ਬੱਚੇ, ਠੀਕ ਹੈ। ਤੇ ਹੁਣ ਆਪਾਂ ਉਧਰ ਜੇ ਦੇਖ ਲੈਂਦੇ ਕੋਈ ਬੱਚੇ ਬੁੱਚੇ ਹੈਗੇ ਆ ਤੇ ਨਹੀਂ ਛੋਟੇ ਮੋਟੇ ਹਨਾ, ਫਿਰ ਉਹ ਵੀ ਦਿਖਾ ਦਿੰਦੇ ਤੁਹਾਨੂੰ। ਤੇ ਲਓ ਜੀ, ਆਪਾਂ ਸਾਰੇ ਬੱਚੇ ਜਿਹੜੇ ਸੀ ਆਪਣੇ ਮੰਨ ਲਓ ਵੱਡੇ ਕਬੂਤਰ ਬੱਚੇ ਹਨਾ, ਉਹ ਆਪਾਂ ਸਾਰੇ ਛੱਡਤੇ ਆਪਾਂ ਤੀਜੇ ਖੁੱਡੇ ਦੇ ਵਿੱਚ। ਤੇ ਹੁਣ ਜਿਹੜੇ ਆਪਣੇ ਛੋਟੇ ਮੋਟੇ ਰਹਿ ਗਏ ਬੱਚੇ, ਉਹਨਾਂ ਦਾ ਸ਼ੌਂਕ ਕਰਾ ਦਿੰਦਾ ਤੁਹਾਨੂੰ। ਕਈ ਯਾਰ ਫਿਰ ਮੰਨ ਲਓ ਵੀਡੀਓ ਬਣੀ ਹੋਵੇ ਹਨਾ, ਬੱਚੇ ਆਪਾਂ ਨੂੰ ਯਾਦ ਰਹਿ ਜਾਂਦੇ ਇੱਕ ਤਾਂ, ਨਾਲੇ ਤੁਸੀਂ ਵੀ ਦੇਖ ਸਕਦੇ ਆ, ਵੈਸੇ ਮੈਨੂੰ ਵੀ ਯਾਦ ਰਹਿ। ਹੁਣ ਆਇਆ ਜਿਹੜਾ ਆਹ ਬੱਚਾ, ਸੌਰੀ ਕਬੂਤਰ ਆ, ਇਹਦਾ ਬੱਚਾ ਆ ਰਿਹਾ। ਜਿਹੜਾ ਇਹਦਾ ਇੱਕ ਭਰਾ ਸੀ ਉਹ ਮਰ ਗਿਆ, ਹੁਣ ਆ ਰਹਿ ਗਿਆ। ਪਤਾ ਨਹੀਂ ਯਾਰ ਠੰਡ ਜ਼ਿਆਦੀ ਆ ਹਨਾ ਯਾਰ, ਬਹੁਤ ਜ਼ਿਆਦੀ ਠੰਡ ਆ ਹਜੇ ਤਾਂ, ਮੰਨ ਲਓ ਹਜੇ ਸ਼ੁਰੂ ਹੀ ਹੋਈ ਹੈ ਹਨਾ, ਹਜੇ ਵੀ ਬਹੁਤ ਠੰਡ ਆ। ਤੇ ਆਪਾਂ ਇੱਕ ਵਾਰੀ ਪਰਦੇ ਪੁਰਦੇ ਲਾ ਦਈਦੇ ਆ, ਪਰ ਨਿੱਘਾ ਰਹਿੰਦਾ ਹਨਾ। ਹੁਣ ਧੁੱਪ 2-3 ਦਿਨ ਹੋ ਗਏ ਧੁੱਪਾਂ ਨਿਕਲਦੀਆਂ ਪਈਆਂ ਵਾ। ਤੇ ਬਾਕੀ ਆਪਾਂ ਹੁਣ ਬੱਚੇ ਦਾ ਸ਼ੌਂਕ ਕਰਾਉਣੇ ਆ। ਇੱਕ ਆਹ ਬੱਚਾ ਆਪਣੇ ਕੋਲ ਹੁਣ ਪਿਆ ਵਾ, ਮੰਨ ਲਓ ਛੋਟਾ ਵਾਲਾ, ਦੋ ਉਹ ਬੈਠੇ ਪਏ ਆ, ਦੋ ਦੋ ਤੇ ਉਹ ਪੰਜ, ਪੰਜ ਬੱਚੇ ਆਪਣੇ ਪਹਿਲੇ ਖੁੱਡੇ ਦੇ ਵਿੱਚ ਆ। ਤੇ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ, ਜਿਹੜਾ ਆਹ ਜੋੜਾ ਆਪਣਾ, ਆਹ ਚਿੱਟੀਆਂ ਅੱਖਾਂ ਦਾ ਆਹ ਬੈਠਾ, ਕਾਲੀ ਚੀਨੀ ਕਬੂਤਰੀ, ਕਾਲਾ ਚੀਨਾ ਕਬੂਤਰ, ਇਹਦੇ ਬੱਚੇ ਆ ਵਾਲੇ। ਆ ਜਾਓ ਬਾਈ ਓਏ, ਦਿਖਾਈਏ ਤੈਨੂੰ ਵੀ, ਸੋਹਣਾ ਲੱਗੇਗਾ ਤੂੰ ਵੀ। ਆ ਦੇਖ ਲਓ, ਇਹ ਆਵਦੀ ਮਾਂ ਤੇ ਗਿਆ ਆਹ ਵਾਲਾ, ਤੇ ਉਹ ਥੋੜਾ ਜਿਹਾ ਸੁਰਮੇ ਰੰਗਾ, ਮਤਲਬ ਨਾ ਕਾਲਾ ਨਾ ਥੋੜਾ ਜਿਹਾ ਚਿੱਟਾ ਹਨਾ, ਆਹ ਦੇਖ ਲਓ ਸੁਰਮੇ ਰੰਗਾ ਜਿਹਾ ਦਿਖਾਈ ਦਿੰਦਾ ਪਿਆ। ਬਾਕੀ ਆਪ ਤੁਹਾਨੂੰ ਫੋਨ ਦੇ ਵਿੱਚ ਤਾਂ ਉਹ ਦਿੰਦਾ ਹੋਊਗਾ ਦਿਖਾਈ ਚਿੱਟਾ, ਬਾਕੀ ਜੇ ਆਪਾਂ ਲਾਈਵ ਵੇਖੀਏ ਫਿਰ ਇਹ ਜਮਾਂ ਉਹ ਆਪਣਾ ਕੀ ਕਹਿ ਸਕਦੇ ਆਪਾਂ ਚਿੱਟਾ ਜਿਹਾ। ਆ ਵੀ ਤਾਂ ਪੋਟਾ ਵੀ ਕਾਲਾ। ਤੇ ਇਹ ਹੈਗੇ ਆਪਣੇ ਬੱਚੇ ਇਹਦੇ ਆ ਕਬੂਤਰੀ ਦੇ। ਤੇ ਜਿਹੜੇ ਆ ਬੱਚੇ ਆ ਦੋਨੇ, ਇਹ ਹੈਗੇ ਆਪਣੇ ਮਣੀ ਵਾਲੇ ਭਰਾ ਦੇ, ਠੀਕ ਹੈ, ਜਿਹੜੇ ਜੋੜਾ ਉਹਨਾਂ ਦਾ ਉਹਦੇ ਬੱਚੇ ਆ। ਤੇ ਇਹ ਵੀ ਤੁਹਾਨੂੰ ਦਿਖਾ ਦਿੰਨੇ ਆ। ਇੱਕ ਬੱਚਾ ਨੇ ਆ ਕਾਲਾ ਚੀਨਾ ਕੱਢਿਆ, ਇੱਕ ਜਿਹੜਾ ਬੱਚਾ ਉਹ ਰੱਤਾ ਕੱਢਿਆ, ਮਤਲਬ ਇਹਦੀਆਂ ਕੰਨੀਆਂ ਰੱਤੀਆਂ ਵਾ। ਆਹ ਦੇਖ ਲਓ, ਉਂਝਾ ਵੀ ਰੱਤਾ, ਉਹ ਕਾਲਾ ਚੀਨਾ, ਇਹ ਲਾਲ ਚੀਨਾ, ਇੱਕ ਹਿਸਾਬ ਦਾ ਸਮਝ ਲਓ, ਠੀਕ ਹੈ। ਤੇ ਬਾਕੀ ਆਪਾਂ ਦੂਜੇ ਖੁੱਡੇ ਦੇ ਵਿੱਚ ਵੀ ਕਰਾਉਣਾ ਤੁਹਾਨੂੰ ਜਾ ਕੇ ਬੱਚਿਆਂ ਦਾ, ਠੀਕ ਹੈ। ਤੇ ਵੀਡੀਓ ਦੇ ਨਾਲ ਬਣੇ ਰਹੋ, 2 ਮਿੰਟਾਂ ਦੀ ਗੱਲਬਾਤ ਆ ਤੇ ਉਹ ਵੀ ਆਪਾਂ ਸ਼ੇਅਰ ਕਰ ਦਿੰਨੇ ਤੁਹਾਡੇ ਨਾਲ। ਤੇ ਜਿਹੜੇ ਆਪਾਂ ਬੱਚੇ ਆਪਾਂ ਉਡਾਉਣੇ ਆ, ਸੌਰੀ, ਜਿਹੜੇ ਆਪਾਂ ਆਪਣੇ ਕੋਲੇ ਲਾਡੀ ਵਾਲੇ ਕਬੂਤਰ ਆ ਹਨਾ, ਉਹ ਆਪਾਂ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਨਾਲੇ ਉਦੋਂ ਆਪਾਂ ਘਰੇ ਰਵਾਂਗੇ, ਠੀਕ ਹੈ। ਤੇ ਨਾਲੇ ਜਿਹੜੇ ਆਪਾਂ ਬੱਚੇ ਬੁੱਚੇ ਉਡਾਉਣੇ ਆ ਆਪਾਂ ਉਹ ਉਡਾਵਾਂਗੇ, ਠੀਕ ਹੈ। ਫਿਰ ਨਾਲੇ ਯਾਰ ਪੂਰਾ ਵਧੀਆ ਸ਼ੌਂਕ ਕਰਾਵਾਂਗੇ ਨਾ, ਥੋੜਾ ਹੁਣ ਮਾੜਾ ਮੋਟਾ ਦਿਖਾ ਕੇ ਚਲੋ ਜੀ ਸੈੱਟ ਕਰਤਾ ਹਨਾ। ਨਾਲੇ ਆਪਾਂ ਉਦੋਂ ਕਬੂਤਰ ਦਾ ਬੱਚੇ ਵੀ ਉਡਾਵਾਂਗੇ ਤੇ ਜਿਹੜੇ ਆਪਣੇ ਲਾਡੀ ਭਰਾ ਨੇ ਆਪਣੇ ਕਬੂਤਰ 3 ਗਿਫਟ ਕੀਤੇ ਆ, ਨਾਲੇ ਆਪਾਂ ਉਹ ਬੱਚਿਆਂ ਦਾ ਸੌਰੀ ਕਬੂਤਰਾਂ ਦਾ ਸ਼ੌਂਕ ਕਰਾਉਣਾ। ਬੱਚਿਆਂ ਦਾ ਨਾਮ ਹੀ ਆਉਂਦਾ ਕਿਉਂਕਿ ਆਪਾਂ ਹੁਣ ਬੱਚਿਆਂ ਵਾਲੀ ਸਾਈਡ ਚੱਲੀ ਜਾਂਦੇ ਆ ਨਾ, ਸਾਰਾ ਸਿਸਟਮ ਆਪਣਾ। ਤੇ ਹੁਣ ਆਪਾਂ ਚੱਲਦੇ ਆਂ ਬਈ ਆਪਣੇ ਦੂਜੇ ਖੁੱਡੇ ਦੇ ਵਿੱਚ, ਠੀਕ ਹੈ। ਉਹ ਜੀ ਦੂਜੇ ਖੁੱਡੇ ਦੇ ਵਿੱਚ ਮਾਰੀਏ ਐਂਟਰੀ। ਹੁਣ ਆਪਣੀ ਇੱਧਰਲੀ ਸਾਈਡ ਇੱਕ ਬੱਚਾ ਹੀ ਰਹਿ ਗਿਆ ਛੋਟਾ ਵਾਲਾ, ਉਹ ਬੈਠਾ ਆ ਵਾਲਾ, ਠੀਕ ਹੈ। ਇੱਕ ਬੱਚਾ ਹੋਰ ਸੀ, ਉਹ ਜਿਹੜਾ ਉਹ ਮੁੰਡੇ ਨੇ ਕੱਢਤਾ ਗਾ, ਠੀਕ ਹੈ। ਹੁਣ ਉਹ ਪਤਾ ਨਹੀਂ ਬਾਬੇ ਦੀ ਕਿਰਪਾ ਨਾਲ ਆ ਜੇ। ਉਹ ਬੱਚਾ ਬਹੁਤ ਕਲਾਸ ਟੌਪ ਕਬੂਤਰੀ ਦਾ ਸੀਗਾ। ਤੁਹਾਨੂੰ ਮੈਂ ਕਬੂਤਰੀ ਦਿਖਾਵਾਂ, ਆ ਬੈਠੀ ਆ, ਆ ਕਬੂਤਰੀ ਦਾ ਸੀਗਾ ਤੇ ਇਹਦੇ ਨਾਲ ਕਬੂਤਰ ਲੱਗਾ ਹੋਇਆ ਵਾ, ਆ ਉੱਪਰ ਬੈਠਾ ਕਾਲੀਆਂ ਅੱਖਾਂ ਦਾ। ਇਹਦੇ ਬੱਚੇ ਇੰਨੇ ਟੌਪ ਕਲਾਸ ਉੱਡਦੇ ਆ ਨਾ, ਜਿਹੜਾ ਉੱਪਰ ਕਬੂਤਰ ਬੈਠਾ। ਤੇ ਇਹਦਾ ਬੱਚਾ ਆਪਣੇ ਕੋਲੇ ਇੱਕ ਹੀ ਸੀਗਾ। ਇਹਦੇ ਆਂਡੇ ਦੋ ਹੋਣ ਹੈਗੇ ਸੀਗੇ, ਉਹ ਆਂਡੇ ਡਿੱਗ ਗਏ ਉੱਪਰੋਂ ਹੁਣ ਹੇਠਾਂ, ਤੇ ਉਹ ਮੰਨ ਲਓ ਜਦੋਂ ਬਹਿੰਦੀ ਸੀ ਹੇਠਾਂ ਡਿੱਗ ਡੁੱਗ ਜਾਂਦੇ ਸੀ, ਠੀਕ ਹੈ। ਹੁਣ ਬੱਚਾ ਆਪਣੇ ਕੋਲੇ ਕੋਈ ਵੀ ਨਹੀਂ ਇਹ ਜੋੜੀ ਦਾ, ਜੇ ਤਾਂ ਵਾਪਸ ਆ ਜੇ ਬਾਹਲੀ ਵਧੀਆ ਗੱਲ ਆ ਯਾਰ, ਮੈਂ ਤਾਂ ਕਹਿੰਦਾ ਹਨਾ। ਤੇ ਬਾਕੀ ਤੁਹਾਨੂੰ ਬੱਚਾ ਦਿਖਾ ਦੇਣਾ ਜਿਹੜਾ ਸੁਰਮੇ ਰੰਗਾ ਉਹ ਵਿੱਚ ਬੈਠਾ। ਇਹ ਬੱਚਾ ਹੈਗਾ ਆਪਣੀ ਆ ਜੰਟੇ ਵਾਲੀ ਕਬੂਤਰੀ ਆ, ਧੰਨੇ ਵਾਲਾ ਕਬੂਤਰ ਲੱਗਾ ਆ ਬੈਠਾ, ਠੀਕ ਹੈ। ਤੇ ਆ ਜਾ ਬਈ ਸ਼ੇਰਾ, ਵੇਖੋ ਬੱਚਾ ਵੇਖੋ ਕਿੱਡਾ ਘੈਂਟ ਕੱਢਿਆ ਬਾਬੇ ਦੀ ਮਿਹਰ ਨਾਲ। ਐਵੇਂ ਦੇ ਬੱਚੇ ਯਾਰ ਨਸਲਾਂ ਵਾਲੇ ਕੱਢਦੇ, ਮੈਨੂੰ ਇੰਨਾ ਇੰਨਾ ਯਕੀਨ ਲੱਗ ਗਿਆ। ਇਹਦਾ ਪੋਟਾ ਦੇਖ ਲਓ ਲਾਲ ਆ, ਠੀਕ ਹੈ। ਤੇ ਬਾਕੀ ਆਪ ਸੁਰਮੇ ਰੰਗਾ, ਬਾਹਲਾ ਸੋਹਣਾ। ਚੱਲ ਵੀ ਬੁੱਗੀ ਲਈਏ ਤੇਰੀ ਤੇ ਛੱਡੀਏ ਤੈਨੂੰ ਅੰਦਰ ਤੇ ਭੱਜ ਜਾ ਅੰਦਰ। ਤੇ ਹੁਣ ਆ ਆਪਣੀ ਲਾਲ ਚੀਨੀ ਕੱਚੀ ਪੀਲੀ ਅੱਖ ਦੀ ਕਬੂਤਰੀ, ਇਹਦਾ ਬੱਚਾ ਵੀ ਹੈਗਾ। ਪਿਛਲੀ ਵਾਰ ਵੀ ਇੱਕ ਬੱਚਾ ਪਾਲਿਆ ਸੀ ਇਹਨੇ, ਹੁਣ ਵਾਲਾ ਵੀ ਇੱਕ ਬੱਚਾ। ਜਿਹੜਾ ਮੈਂ ਉਧਰ ਤੈਨੂੰ ਕਾਲਾ ਚੀਨਾ ਹਨਾ, ਕਾਲੀ ਪੂਛ ਦਾ ਦਿਖਾਇਆ, ਉਹ ਇਹਨਾਂ ਦਾ ਬੱਚਾ ਵਾ। ਇਹਦਾ ਜਿਹੜਾ ਪਿਓ ਆ ਉਹ ਆਪਣੇ ਬੈਠਾ ਆ ਉਹ ਵਾਲਾ, ਠੀਕ ਹੈ, ਜਿਹੜਾ ਪਿੱਛੇ ਕਾਲਾ ਚੀਨਾ ਬੈਠਾ। ਬਾਕੀ ਜਿਹੜੇ ਮੈਂ ਡੱਕਿਆਂ ਵਾਲੀ ਦੀ ਗੱਲ ਕਰੀ ਜਾਂਦਾ ਸੀ, ਉਹ ਆਪਣਾ ਆ ਸੀਗਾ ਕਬੂਤਰੀ। ਇਹਦੇ ਬੱਚੇ ਹੁਣ ਦੋ ਭਰਾ ਹੈਗੇ, ਇੱਕ ਉਧਰ ਛੱਡਿਆ ਆਪਾਂ, ਵੱਡਾ ਹੋ ਗਿਆ ਵਾ, ਦੋ ਬੱਚੇ ਇਹਦੇ ਆਵੇ। ਤੁਹਾਨੂੰ ਮੈਂ ਦਿਖਾ ਦਿੰਦਾ, ਮਾੜੀ ਜਿਹੀ ਨਾ ਠੰਡ ਜਿਹੀ ਨਾ ਲੱਗ ਜੇ, ਜਿੱਦਣ ਵਾਹਵਾ ਧੁੱਪ ਨਿਕਲੇ ਉਦਣ ਕਰਾਵਾਂਗੇ, ਨਾਲੇ ਥੋੜ੍ਹੇ ਜਿਹੇ ਵੱਡੇ ਹੋ ਜਾਣਗੇ, ਠੀਕ ਹੈ। ਬਾਕੀ ਆਹ ਕਬੂਤਰੀ ਨੇ ਵੀ ਆਂਡੇ ਲਾਏ ਆ। ਇਹਦੇ ਬੱਚੇ ਆਪਣੇ ਕੋਲੇ ਇੱਕ ਬੱਚਾ ਹੈਗਾ, ਇੱਕ ਬੱਚਾ ਹੈ ਨਹੀਂਗਾ, ਉਹ ਵੀ ਉਹਨੇ ਕੱਢਤਾ ਸ਼ੋਰ ਨੇ। ਯਾਰ ਮੰਨ ਲਓ ਜਦੋਂ ਮੈਂ ਉਹਨੂੰ ਕਹਿੰਦਾ ਨਾ ਬੱਚੇ ਬੁੱਚੇ ਰੱਖ ਕੋਈ ਉਡਾ ਹਨਾ, ਉਹ ਇੱਕ ਅੱਧਾ ਕੱਢ ਹੀ ਦਿੰਦਾ, ਪਤਾ ਨਹੀਂ ਕੀ ਚੱਕਰ, ਪਤਾ ਨਹੀਂ ਧਿਆਨ ਨਹੀਂ ਰੱਖਦਾ, ਕੀ ਚੱਕਰ ਆ ਯਾਰ। ਉਹ ਮੈਨੂੰ ਲੱਗਦਾ ਹੁਣ ਮੈਂ ਘਰੇ ਰਹਿ ਕੇ, ਮੈਨੂੰ ਯਾਰ ਛੁੱਟੀ ਮਿਲਦੀ ਲੇਟ, ਮਤਲਬ ਹਫ਼ਤੇ 'ਚ ਇੱਕ ਇੱਕ ਦਿਨ ਮਿਲਦੀ ਆ ਹਨਾ। ਫਿਰ ਉਡਾਉਣੇ ਬੱਚੇ ਹੈਗੇ ਆ, ਫਿਰ ਤੋਂ ਉੱਡਣੇ ਨਹੀਂ, ਠੰਡ ਜ਼ਿਆਦੀ ਆ ਜਾਣੀ ਆ, ਅੱਡੇ ਲੱਗਣੇ ਨਹੀਂਗੇ, ਜੱਬ ਬਹੁਤ ਖੜ੍ਹਾ ਹੋ ਜਾਂਦਾ। ਇੱਕ ਅੱਧਾ ਬੰਦਾ ਘਰੇ ਹੋਣਾ ਚਾਹੀਦਾ ਹਨਾ। ਤੇ ਬਾਕੀ ਇੱਧਰਲੇ ਸਾਡਾ ਹੋ ਗਿਆ ਓਕੇ ਕੰਮ, ਬਸ ਜਿਹੜੇ ਆ ਬੱਚੇ ਬੁੱਚੇ ਪਲਾ ਕੇ, ਠੀਕ ਹੈ, ਆਪਾਂ ਬਾਅਦ ਚੋਂ ਜਿਹੜੇ ਆਪਣੇ ਆਹ ਜੋੜੇ ਹੋਣਗੇ ਇਹਨਾਂ ਨੂੰ ਅਲੱਗ ਕਰ ਦਾਂਗੇ ਤੇ ਨਵੇਂ ਜੋੜੇ ਲਾ ਕੇ ਇਹਨਾਂ ਨੂੰ ਛੱਡ ਦਾਂਗੇ ਇੱਧਰ, ਤੇ ਇਹਨਾਂ ਨੂੰ ਕਰ ਦਾਂਗੇ ਅਲੱਗ, ਕਬੂਤਰਾਂ ਨੂੰ ਕਬੂਤਰੀਆਂ ਵਾਲੀ ਸਾਈਡ, ਕਬੂਤਰਾਂ ਨੂੰ ਕਬੂਤਰਾਂ ਵਾਲੀ ਸਾਈਡ, ਠੀਕ ਹੈ। ਤੇ ਜਿਹੜੇ ਆਪਾਂ ਉੱਧਰ ਵੀ ਦਿਖਾ ਦੇਣਾ ਤੁਹਾਨੂੰ ਤੀਜੇ ਖੁੱਡੇ ਦੇ ਵਿੱਚ ਜਿਹੜੇ ਸਾਰੇ ਆਪਣੇ ਜਿੰਨੇ ਟੋਟਲ ਬੱਚੇ ਆ, ਉਹ ਵੀ ਦਿਖਾ ਦੇਣਾ ਤੁਹਾਨੂੰ। ਬਾਕੀ ਇੱਕ ਦੀ ਤਾਂ ਮੈਂ ਦਿਖਾਤੇ ਸੀ, ਬਾਕੀ ਹੁਣ ਦੇਖ ਲਓ। ਤੇ ਬਾਕੀ ਜਿਹੜੀਆਂ ਆਪਣੀਆਂ ਕਬੂਤਰੀਆਂ ਮਸਤ ਹੋ ਕੇ ਆਂਡੇ ਲਾਈ ਜਾਂਦੀਆਂ, ਇੱਕ ਉਹ ਡੱਬੀ ਨੇ ਵੀ ਲਾ ਲਿਆ ਉਹ ਸਾਹਮਣੇ, ਤੇ ਆਪਣੀ ਉਹ ਕਾਲੀ ਚੀਨੀ ਕਬੂਤਰੀ, ਤੇ ਇੱਧਰ ਆਹ ਪਤਾ ਨਹੀਂ ਕਿਹੜੀ ਨੇ ਲਾ ਲਿਆ, ਠੀਕ ਹੈ। ਬਾਕੀ ਯਾਰ ਸਾਰੇ ਕਬੂਤਰ ਆਪਣੇ ਕੋਲ ਹੁਣ ਵਧੀਆ ਵਾ। ਬਾਕੀ ਆਹ ਕਬੂਤਰ ਲਾਡੀ ਨੇ ਦਿੱਤਾ ਆਪਾਂ ਨੂੰ, ਕਬੂਤਰੀ ਆ ਇੱਕ, ਇਹਦੇ ਨਾਲ ਦੇ ਉਹ ਬੈਠਾ ਪਿੱਛੇ ਕਾਲਾ ਚੀਨਾ, ਉਹ ਵੀ ਠੀਕ ਹੈ। ਬਾਕੀ ਉਦਣ ਅਗਲੀ ਵੀਡੀਓ ਤੇ ਸ਼ੌਂਕ ਕਰਾਵਾਂਗੇ, ਨਾਲੇ ਆਪਾਂ ਬੱਚੇ ਵੀ ਉਡਾਵਾਂਗੇ ਉਦਣ, ਠੀਕ ਹੈ। ਆਹ ਜਿੰਨੇ ਵੀ ਹੈਗੇ ਆਪਣੇ ਕੋਲ ਦੋ ਤਿੰਨ ਹੈਗੇ ਮਾੜੇ ਮੋਟੇ, ਜਿੰਨੇ ਵੀ ਵਧੀਆ ਆਪਣੇ ਹਿਸਾਬ ਨਾਲ ਉੱਡ ਸਕਦੇ ਹਨਾ ਉਦਣ। ਆਹ ਬੱਚੇ ਯਾਰ ਉੱਡ ਤਾਂ ਜਾਂਦੇ, ਮੈਨੂੰ ਐ ਨਾ ਡਿੱਗ ਡੁੱਗ ਨਾ ਜਾਣ ਕਿਸੇ, ਮੰਨ ਲਓ ਹੁਣ ਉੱਡ ਪਏ ਐਵੇਂ ਦਰਖਤ ਦੁਰਖਤ ਤੇ ਬਹਿ ਗਏ ਹਨਾ, ਐਵੇਂ ਸ਼ਾਮ ਦੀ ਵੇਲਾ ਵਾ, ਕਿਤੇ ਟੁੱਟ ਟੁੱਟ ਜਾਣ। ਉਹ ਟੁੱਟ ਆਖੀ ਨਾ, ਸੌਰੀ, ਆਪਣੇ ਉੱਥੋਂ ਬਰੀ ਬੁਰੀ ਲੈ ਜੇ, ਉਹ ਸਿਸਟਮ ਹੋ ਜਾਂਦਾ। ਬਾਕੀ ਇੱਕ ਆਹ ਬੱਚਾ, ਇਹ ਬੜਾ ਗੰਦਾ, ਆਹ ਵਾਲਾ ਸੀ ਤਾਂ ਕਿਹੜਾ ਸੀ? ਹਾਂ, ਆਹ ਵਾਲਾ, ਇਹ ਬੜਾ ਗੰਦਾ ਹੈ। ਇਹ ਨਾ ਮਤਲਬ ਉਦਣ ਮੈਂ ਛਤਰੀ ਤੇ ਬਿਠਾਇਆ, ਛਤਰੀ ਤੋਂ ਉੱਡ ਗਿਆ, ਮਤਲਬ ਨੀਵਾਂ ਨੀਵਾਂ ਉੱਡੀ ਗਿਆ, ਨੀਵਾਂ ਨੀਵਾਂ ਉੱਡ ਗਿਆ, ਉਹ ਸਾਹਮਣੇ ਉੱਥੇ ਬਹਿ ਗਿਆ ਸੀ, ਘਰ ਤੇ ਬਹਿ ਗਿਆ ਸੀਗਾ। ਬਾਕੀ ਆ ਗਿਆ ਵਾਪਸ। ਹੁਣ ਇਹ ਦੇਖਦੇ ਆਵਦੀ ਜਗ੍ਹਾ ਜੁਗਾ ਮਲਕ ਮਲੂਕ ਲੈਂਦੇ ਆ। ਬਾਕੀ ਜਿਹੜੇ ਪਹਿਲੇ ਬੱਚੇ ਆ, ਉਹਨਾਂ ਨੇ ਤਾਂ ਮਲਕ ਮਲੂਕ ਲਈ ਆਵਦੀ, ਉਹ ਬੈਠੇ ਆ। ਇਹਨਾਂ ਵਾਸਤੇ ਆਪਾਂ ਜਗ੍ਹਾ ਜੁਗਾ ਬਣਾ ਹੀ ਦਿੱਤੀ ਸੀ ਪਹਿਲੇ, ਮੈਨੂੰ ਪਤਾ ਸੀ ਇਹਨਾਂ ਨੇ ਬਹਿਣਾ ਹੀ ਆ। ਬਾਕੀ ਅੱਧੇ ਆਪਣੇ ਉੱਪਰ ਬਹਿ ਬੂ ਜਾਂਦੇ ਆ, ਬਾਕੀ ਇੱਧਰ ਆ ਬੈਠੇ ਆ। ਬਾਕੀ ਸਾਰੇ ਬੱਚੇ ਯਾਰ ਐਤਕੀਂ ਉਡਾਉਣ ਵਾਲੇ ਹੀ ਆ, ਠੀਕ ਹੈ। ਤੇ ਬਾਕੀ ਤੁਹਾਨੂੰ ਮਿਲਦੇ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ, ਤੇ ਕਰਦੇ welcome ਸਾਰੇ ਵੀਰ ਭਰਾਵਾਂ ਦਾ, ਠੀਕ ਹੈ। ਤੇ ਬਣੇ ਰਹੋ ਵੀਡੀਓ ਦੇ ਨਾਲ ਸਾਰੇ ਵੀਰ ਭਰਾ, ਜਿਹੜੇ ਵੀਰ ਭਰਾ ਐਂਡ ਤੀਕ ਆਪਣੀ ਵੀਡੀਓ ਵੇਖਦੇ ਆ ਹਨਾ, ਵੀਰ ਭਰਾ ਸਪੋਰਟ ਕਰਦੇ, ਲਵ you ਬਾਈ ਸਾਰੇ ਵੀਰ ਭਰਾਵਾਂ ਨੂੰ, ਤੇ ਐਦਾਂ ਹੀ ਸਪੋਰਟ ਕਰਦੇ ਰਹੋ ਸਾਰੇ ਵੀਰ ਭਰਾ। ਤੇ ਧੰਨਵਾਦ ਬਾਈ ਜੀ ਸਾਰੇ ਵੀਰ ਭਰਾਵਾਂ ਨੂੰ, ਜਿਹੜੇ ਵੀਰ ਭਰਾ ਸਪੋਰਟ ਕਰਦੇ ਪਏ ਆ। ਤੇ ਓਕੇ ਬਾਈ ਜੀ, ਫਿਰ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।